ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਦੀ ਤਿਆਰੀ ਅਧੀਨ ਅਭਿਆਸ ਦੋ ਦਸ਼ਮਲਵ ਸੱਤ ਦੇ ਉੱਤੇ ਪਹੁੰਚ ਗਏ ਹਾਂ। ਤਾਂ ਬੇਟਾ ਪਹਿਲਾ ਹੀ ਸਵਾਲ ਹੈਗਾ ਇਹਦਾ, ਪਹਿਲੇ ਦਾ ਏ ਪਾਰਟ ਕਹਿੰਦਾ ਵੀ ਹੱਲ ਕਰੋ। ਆ ਬੇਟਾ ਭਾਗ ਦੇ ਸਵਾਲ ਹੈਗੇ ਆ, ਠੀਕ ਹੈ। ਤਾਂ ਮੈਂ ਤੁਹਾਨੂੰ ਕਿਹਾ ਸੀ ਪੁੱਤ ਵੀ ਨਵੋਦਿਆ ਦੇ ਤਿਆਰੀ ਦੇ ਲਈ ਤੁਹਾਨੂੰ ਪੱਚੀ ਤੱਕ ਪਹਾੜੇ ਆਉਣੇ ਆ ਜਿਹੜੇ ਬਹੁਤ ਜ਼ਰੂਰੀ ਹੈਗੇ ਆ। ਤਾਂ ਬੇਟਾ ਇਹ ਤਾਂ ਸਾਨੂੰ ਸਵਾਲ ਸੌਖੇ ਹੋ ਜਾਣਗੇ। ਭਾਗ ਨੂੰ ਬੇਟਾ ਜਾਂ ਤਾਂ ਵਿੱਚ ਰੱਖ ਕੇ ਕਰ ਲਓ, ਇੱਕ ਇਹਦਾ ਸੌਖਾ ਢੰਗ ਵੀ ਹੈਗਾ, ਇਹਨੂੰ ਅਸੀਂ ਥੱਲੇ ਰੱਖ ਕੇ ਵੀ ਕਰ ਸਕਦੇ ਹਾਂ, ਠੀਕ ਹੈ। ਇੱਕ ਸੌ ਸਤਾਰਾਂ ਬਟਾ ਤੇਰਾਂ, ਠੀਕ ਹੈ ਪੁੱਤ। ਤਾਂ ਇਹ ਬੇਟਾ ਇਹ ਭਾਗ ਹੈ, ਇਹ ਆਪਾਂ ਤੇਰਾਂ ਦੇ ਪਹਾੜੇ ਤੇ ਪੂਰਾ ਪੂਰਾ ਕੱਟਿਆ ਜਾਂਦਾ। ਤੇਰਾਂ ਏਕਮ ਤੇਰਾਂ, ਤੇਰਾਂ ਦਾ ਪਹਾੜਾ ਤੇਰੋ ਨਾਇਆ ਇੱਕ ਸੌ ਸਤਾਰਾਂ। ਤਾਂ ਇਹ ਬੇਟਾ ਆ ਗਿਆ ਨੌ ਬਟਾ ਇੱਕ ਬਰਾਬਰੇ ਨੌ ਹੀ ਹੁੰਦੇ ਆ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਬੀ ਭਾਗ ਕਰਦੇ ਹਾਂ ਆਪਾਂ। ਬੀ ਭਾਗ ਇੱਕ ਸੌ ਪੈਂਤੀ, ਭਾਗ ਦਾ ਮਤਲਬ ਬੇਟਾ ਆਪਾਂ ਥੱਲੇ ਵੀ ਲਿਖ ਸਕਦੇ ਹਾਂ, ਠੀਕ ਹੈ, ਜਾਂ ਵਿੱਚ ਰੱਖ ਕੇ ਵੀ ਕਰ ਸਕਦੇ ਹਾਂ। ਤਾਂ ਜਿਵੇਂ ਤੁਸੀਂ ਸਵਾਲ ਕੱਢਦੇ ਆ ਬਟਾ ਪੰਦਰਾਂ, ਬੇਟਾ ਮੈਂ ਤੁਹਾਨੂੰ ਤਾਂ ਕੱਟਣਾ ਸਿਖਾਉਣਾ ਪਿਆ ਤਾਂ ਜੋ ਅਗਲੇ ਸਵਾਲ ਤੁਹਾਨੂੰ ਸੌਖੇ ਹੋ ਜਾਣ, ਠੀਕ ਹੈ। ਘਬਰਾਓ ਨਾ, ਜਿਹੜੇ ਸਵਾਲ ਤੁਹਾਨੂੰ ਕਰਵਾਤੇ ਨਾ ਐਕਸ ਵਾਲੇ ਬੇਟਾ, ਬਸ ਉਦੋਂ ਔਖਾ ਸਵਾਲ ਨਹੀਂ ਆਊਗਾ ਨਵੋਦਿਆ ਦੇ ਵਿੱਚ। ਜੇ ਤੁਸੀਂ ਉਹ ਐਕਸ ਵਾਲਾ ਕੰਸੈਪਟ ਸਮਝ ਗਏ, ਸਮਝ ਲਓ ਸਾਰਾ ਕੰਮ ਹੋ ਗਿਆ। ਤਾਂ ਪੰਦਰਾਂ ਏਕਮ ਪੰਦਰਾਂ, ਪੰਦਰਾਂ ਦਾ ਪਹਾੜਾ ਇੱਕ ਸੌ ਪੈਂਤੀ ਤੱਕ, ਪੰਦਰਾਂ ਨਾਇਆ ਇੱਕ ਸੌ ਪੈਂਤੀ, ਤਾਂ ਨੌ ਬਟਾ ਇੱਕ ਦਾ ਮਤਲਬ ਵੀ ਨੌ ਹੀ ਹੁੰਦਾ ਆ। ਅੱਗੇ ਬੇਟਾ ਸੀ ਭਾਗ ਆ ਗਿਆ ਬਹੱਤਰ ਬਟਾ ਬਾਰਾਂ, ਬਹੱਤਰ ਬਟਾ ਬਾਰਾਂ, ਬਾਰਾਂ ਏਕਮ ਬਾਰਾਂ, ਬਾਰੋ ਛੀਕੀ ਬਹੱਤਰ, ਛੇ ਬਟਾ ਇੱਕ। ਤਾਂ ਬੇਟਾ ਕਿਸ ਛੇ ਬਟਾ ਇੱਕ ਦਾ ਮਤਲਬ ਇਹੀ ਹੁੰਦਾ ਵੀ ਕਿਸੇ ਨੰਬਰ ਦਾ ਬਟਾ ਇੱਕ ਹੋਵੇ ਤਾਂ ਸੇਮ ਹੀ ਉੱਤਰ ਆ ਜਾਂਦਾ ਆ। ਤਾਂ ਇਹਦਾ ਉੱਤਰ ਛੇ ਆ ਗਿਆ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਅਸੀਂ ਕਰਦੇ ਹਾਂ ਇਹਦਾ ਡੀ ਭਾਗ। ਤਾਂ ਡੀ ਭਾਗ ਧਿਆਨ ਨਾਲ ਦੇਖੋ, ਇੱਕ ਸੌ ਅੱਠ ਬਟਾ ਨੌ, ਇੱਕ ਸੌ ਅੱਠ ਭਾਗ ਨੌ ਆ ਨਾ, ਬਟਾ ਨੌ। ਤਾਂ ਬੇਟਾ ਇਹ ਨੌ ਦਾ ਪਹਾੜਾ ਨੌ, ਇਹਨੂੰ ਤੁਸੀਂ ਭਾਗ ਕਰ ਲਓ, ਨੌ ਏਕਮ ਨੌ, ਇੱਕ ਸੌ ਅੱਠ ਨੂੰ ਜਦੋਂ ਭਾਗ ਕਰੋਗੇ ਤਾਂ ਬੇਟਾ ਮੂੰਹ ਜਵਾਨੀ ਭਾਗ ਨੌ ਏਕਮ ਨੌ, ਤਾਂ ਦਸਾਂ ਚੋਂ ਇੱਕ ਗਏ, ਦਸਾਂ ਚੋਂ ਨੌ ਗਏ ਇੱਕ, ਅਠਾਰਾਂ, ਨੌ ਦੂਣੀ ਅਠਾਰਾਂ, ਜਾਂ ਕਹਿ ਲਓ ਬਾਰ੍ਹਾਂ ਨਾਇਆ ਇੱਕ ਸੌ ਅੱਠ ਹੁੰਦੇ ਆ, ਠੀਕ ਆ। ਬਾਰਾਂ ਬਟਾ ਇੱਕ ਦਾ ਮਤਲਬ ਉੱਤਰ ਬਾਰਾਂ ਆ ਗਿਆ। ਜੇ ਬੇਟਾ ਤੁਹਾਨੂੰ ਭੁਲੇਖਾ ਲੱਗਦਾ ਆ ਤਾਂ ਫਿਰ ਤੁਸੀਂ ਕੀ ਕਰਨਾ ਆ, ਇੱਕ ਸੌ ਅੱਠ ਨੂੰ ਵਿੱਚ ਰੱਖੋ ਤੇ ਨੌ ਤੇ ਭਾਗ ਕਰੋਗੇ ਜਦੋਂ ਨੌ ਏਕਮ ਨੌ, ਇੱਕ ਹਾਸਲ ਆ ਗਿਆ ਅਠਾਰਾਂ, ਨੌ ਦੂਣੀ ਅਠਾਰਾਂ। ਬੇਟਾ ਉਹੀ ਸਟੈਪ ਆ ਜਿਹੜੇ ਆਪਾਂ ਮੂੰਹ ਜ਼ਬਾਨੀ ਕੀਤੇ ਆ, ਬਸ ਹੋਰ ਕੋਈ ਚੱਕਰ ਨਹੀਂ ਹੈਗਾ। ਜੇ ਤੁਸੀਂ ਮੂੰਹ ਜ਼ਬਾਨੀ ਇੱਕ ਵਾਰੀ ਸਿੱਖ ਗਏ, ਸਮਝ ਲਓ ਨਵੋਦਿਆ ਦਾ ਪੇਪਰ ਪਾਸ ਕਰਨਾ ਬਹੁਤ ਆਸਾਨ ਹੋ ਜਾਊਗਾ। ਡੀ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ ਈ ਭਾਗ ਦਾ। ਈ ਭਾਗ ਦੇ ਵਿੱਚ ਅਠੱਤਰ ਤਕਸੀਮ ਤੇਰਾਂ, ਇਹ ਬੇਟਾ ਅਠੱਤਰ ਬਟਾ ਤੇਰਾਂ, ਤਕਸੀਮ ਦਾ ਮਤਲਬ ਬਟਾ ਹੀ ਹੁੰਦਾ ਆ, ਠੀਕ ਹੈ ਬੇਟਾ। ਤੇਰਾਂ ਏਕਮ ਤੇਰਾਂ, ਤੇਰੋ ਛੀਕੀ ਅਠੱਤਰ, ਇਹ ਛੇ ਬਟਾ ਇੱਕ ਦਾ ਮਤਲਬ ਉੱਤਰ ਛੇ ਆ ਗਿਆ, ਠੀਕ ਹੈ ਪੁੱਤ। ਅੱਗੇ ਆ ਗਿਆ ਬੇਟਾ ਇੱਕ ਸੌ ਇੱਕੀ ਬਟਾ ਗਿਆਰਾਂ, ਐਫ ਭਾਗ ਇੱਕ ਸੌ ਇੱਕੀ ਬਟਾ ਗਿਆਰਾਂ। ਬੇਟਾ ਗਿਆਰਾਂ ਦਾਇਆ ਇੱਕ ਸੌ ਦਸ ਹੁੰਦੇ ਆ, ਗਿਆਰਾਂ ਨੂੰ ਗਿਆਰਾਂ ਨਾਲ ਗੁਣਾ ਕਰੀਏ ਤਾਂ ਇੱਕ ਸੌ ਇੱਕੀ ਆ ਜਾਂਦੇ ਆ। ਤਾਂ ਤੁਸੀਂ ਕੀ ਕਰਨਾ ਬੇਟਾ, ਇੱਕ ਸੌ ਇੱਕੀ ਨੂੰ ਵਿੱਚ ਰੱਖ ਕੇ ਭਾਗ ਕਰਕੇ ਦੇਖ ਲੈਣੀ ਹੈ। ਇੱਕ ਸੌ ਇੱਕੀ ਨੂੰ ਵਿੱਚ ਰੱਖਾਂਗੇ ਤੇ ਗਿਆਰਾਂ ਤੇ ਭਾਗ ਕਰਾਂਗੇ। ਹੱਲੇ ਬੇਟਾ ਤੁਹਾਡਾ ਅਭਿਆਸ ਘੱਟ ਆ ਨਾ, ਹੌਲੀ ਹੌਲੀ ਅਭਿਆਸ ਹੋ ਜਾਊਗਾ। ਗਿਆਰਾਂ ਏਕਮ ਗਿਆਰਾਂ, ਇੱਕ ਹਾਸਲ ਇੱਕ ਇੱਕ ਆ ਗਿਆ, ਬਾਕੀ ਉੱਤੋਂ ਇੱਕ ਹਾਸਲ ਲੈ ਲਿਆ, ਗਿਆਰਾਂ ਏਕਮ ਗਿਆਰਾਂ, ਬਾਕੀ ਜ਼ੀਰੋ ਬਚ ਗਏ। ਤਾਂ ਇਹ ਵੀ ਗਿਆਰਾਂ ਏਕਮ ਗਿਆਰਾਂ, ਤਾਂ ਗਿਆਰਾਂ ਗਿਆਰਾਂ ਇੱਕ ਸੌ ਇੱਕੀ ਹੁੰਦੇ ਆ। ਗਿਆਰਾਂ ਬਟਾ ਇੱਕ ਦਾ ਮਤਲਬ ਗਿਆਰਾਂ ਉੱਤਰ ਆ ਗਿਆ। ਇੱਥੇ ਵੀ ਗਿਆਰਾਂ ਆਇਆ, ਆ ਵੀ ਗਿਆਰਾਂ ਹੀ ਆਇਆ, ਠੀਕ ਹੈ ਬੇਟਾ। ਐਫ ਤੋਂ ਬਾਅਦ ਦੇ ਵਿੱਚ ਜੀ ਆ ਗਿਆ ਭਾਗ। ਜੀ ਭਾਗ ਦੇ ਵਿੱਚ ਕੀ ਕਹਿੰਦਾ ਪਿਆ, ਇੱਕ ਸੌ ਚਾਲੀ ਬਟਾ ਵੀਹ। ਬੇਟਾ ਇਹ ਧਿਆਨ ਰੱਖਣਾ ਤੁਸੀਂ, ਜਦੋਂ ਬਟੇ ਆ ਗਏ ਰਕਮ ਦੇ ਵਿੱਚ ਭਾਗ ਹੋਵੇ ਤਾਂ ਬਾਹਰਲੀ ਜ਼ੀਰੋ ਨਾਲ ਬਾਹਰਲੀ ਜ਼ੀਰੋ ਕੱਟੀ ਜਾਂਦੀ ਹੈ, ਠੀਕ ਹੈ ਬੇਟਾ। ਹੁਣ ਦੋ ਰਹਿ ਗਏ, ਉੱਤੇ ਸੱਤ ਆ ਗਏ, ਦੋ ਦਾ ਪਹਾੜਾ ਦੋ ਸੱਤ ਚੌਦਾਂ, ਇੱਥੇ ਦੋ ਏਕਮ ਦੋ ਸੀ, ਸੱਤ ਬਟਾ ਇੱਕ ਦਾ ਮਤਲਬ ਸੱਤ ਉੱਤਰ ਆ ਗਿਆ, ਠੀਕ ਹੈ ਬੇਟਾ। ਤਾਂ ਜੀ ਤੋਂ ਬਾਅਦ ਦੇ ਵਿੱਚ ਬੇਟਾ ਹੁਣ ਆਪਾਂ ਕਰਦੇ ਹਾਂ ਐਚ ਭਾਗ ਇਹਦਾ। ਐਚ ਭਾਗ ਜਿਹੜਾ ਹੈਗਾ ਆ ਇੱਕ ਸੌ ਚੁਤਾਲੀ ਭਾਗ ਐਚ ਕਰਦੇ ਹਾਂ, ਇੱਕ ਸੌ ਚੁਤਾਲੀ ਬਟਾ ਸੋਲਾਂ, ਸੋਲਾਂ ਦਾ ਪਹਾੜਾ ਇੱਕ ਸੌ ਚੁਤਾਲੀ ਤੱਕ ਪੜ੍ਹੋ, ਸੋਲਾਂ ਦਾ ਪਹਾੜਾ ਸੋਲਾਂ ਏਕਮ ਸੋਲਾਂ ਨਾਇਆ ਇੱਕ ਸੌ ਚੁਤਾਲੀ, ਸੋਲਾਂ ਏਕਮ ਸੋਲਾਂ, ਸੋਲਾਂ ਨਾਇਆ ਇੱਕ ਸੌ ਚੁਤਾਲੀ, ਨੌ ਬਟਾ ਇੱਕ ਦਾ ਮਤਲਬ ਉੱਤਰ ਨੌ ਆ ਗਿਆ ਇਹਦਾ, ਠੀਕ ਹੈ। ਤਾਂ ਅੱਗੇ ਬੇਟਾ ਆਪਾਂ ਕਰਦੇ ਹਾਂ ਇਹਦਾ ਆਈ ਭਾਗ। ਆਈ ਭਾਗ ਅਠਾਨਵੇਂ ਬਟਾ ਚੌਦਾਂ, ਚੌਦਾਂ ਏਕਮ ਚੌਦਾਂ, ਚੌਦਾਂ ਸਾਤੀ ਅਠਾਨਵੇਂ, ਸੱਤ ਬਟਾ ਇੱਕ ਦਾ ਉੱਤਰ ਕਿੰਨਾ ਆ ਗਿਆ? ਸੱਤ ਆ ਗਿਆ ਉੱਤਰ, ਠੀਕ ਹੈ। ਤੇ ਇੱਕ ਹੈ ਬੇਟਾ ਲਾਸਟ ਸਵਾਲ, ਜੇ ਭਾਗ ਆ ਗਿਆ ਇਹਦਾ, ਇੱਕ ਸੌ ਉੱਨੀ ਬਟਾ ਸਤਾਰਾਂ, ਇੱਕ ਸੌ ਉੱਨੀ ਬਟਾ ਸਤਾਰਾਂ, ਸਤਾਰੋ ਸਾਤਾ ਇੱਕ ਸੌ ਉੱਨੀ, ਸਤਾਰਾਂ ਏਕਮ ਸਤਾਰਾਂ, ਸੱਤ ਬਟਾ ਇੱਕ ਦਾ ਮਤਲਬ ਸੱਤ ਉੱਤਰ ਆ ਗਿਆ, ਠੀਕ ਹੈ ਬੇਟਾ। ਇਹ ਸੀਗਾ, ਇਹ ਪਹਿਲਾ ਸਵਾਲ ਦੇ ਸਾਰੇ ਪਾਰਟ ਕਰ ਲਏ ਬੇਟਾ ਜੇ ਤੱਕ ਆਪਾਂ। ਤਾਂ ਅਗਲੇ ਸਵਾ ਅਗਲਾ ਸਵਾਲ ਆ ਜਿਹੜਾ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।